ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਹੋਰਾਂ ਦੇ ਫਾਰਮ ਤੇ ਆਏ ਆ ਆਪਾਂ ਅੱਜ। ਇਸ ਵੀਡੀਓ ਦੇ ਵਿੱਚ ਤਿੰਨ ਅੱਜ ਮੱਝਾਂ ਝੋਟੀਆਂ ਆਪਾਂ ਦਿਖਾਉਣੀਆਂ ਨੇ, ਦੋ ਗੱਭਣ, ਇੱਕ ਸੂਈ ਸਵਾਈ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਤੋਂ ਹੀ ਕਰ ਦਈਦੀ ਆ, ਠੀਕ ਆ ਜੀ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਵੀਰ ਹਰਵੇਲ ਸਿੰਘ ਹੋਰਾਂ ਦੇ ਫਾਰਮ ਤੇ। ਕੋਈ ਵੀ ਵੀਰ ਫਾਰਮਰ ਵੀਰ ਇੱਥੇ ਆ ਕੇ ਆਪਣੀ ਤੁਸੀਂ ਤਸੱਲੀ ਕਰ ਲਿਆ ਜੇ। ਜਿਹੜੀ ਗੱਭਣ ਮੱਝ ਦਿਖਾਵਾਂਗੇ ਤੁਹਾਨੂੰ ਆਪਣੀ ਤਿੱਪ ਕੇ ਚੌਂ ਥਣਾਂ ਦੀ, ਤੇ ਸੂਈ ਸਵਾਈ ਇੱਕ ਮੱਝ ਦਿਖਾਵਾਂਗੇ, ਬੇਸ਼ੱਕ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਠੀਕ ਆ ਜੀ। ਸੋ ਜੋੜ ਸਿੰਘ ਵਾਲਾ ਪਿੰਡ ਹਰੀਕੇ ਪੱਤਣ ਤੋਂ ਕੋਈ ਵੀ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਵੱਡੇ ਸਭਰਾ ਪਿੰਡ ਬਿਲਕੁਲ ਲਾਗੇ ਆ। ਇਧਰੋਂ ਚੀਮਾ, ਬਰਵਾਲਾ, ਸੈਦੋਂ, ਦੁਬਲੀ ਇਹ ਪਿੰਡ ਨੇੜੇ ਨੇੜੇ ਆ। ਅੱਜ ਬਾਰਾਂ ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ ਕਿਸਾਨ ਵੀਰੋ, ਬਿਲਕੁਲ ਸਮਾਂ ਜਿਹੜਾ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਦਾ ਹੈ। ਪੂਰੀ ਗੱਲਬਾਤ ਕਰਾਂਗੇ। ਤਿੰਨ ਨਾਗ ਆ, ਇੱਕ ਇਧਰ ਬਿਲਕੁਲ ਜਿਹੜੀ ਬਲੈਕ ਝੋਟੀ ਤੁਹਾਨੂੰ ਦਿਖਾ ਦਿਆਂਗੇ, ਇੱਕ niliravi ਦੇ ਵਿੱਚ ਇਹ ਮੱਝ ਦਿਖਾ ਦਿਆਂਗੇ। ਇਹ ਦੋਨੋਂ ਗੱਭਣ ਆ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਭੈਣ ਭਰਾ Rajsandhu Farming channel ਨੂੰ ਦੇਖ ਰਹੇ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਆ, ਸ਼ੁਕਰ ਹੈ ਮਾਲਕ ਦਾ।
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਹਰਵੇਲ, ਅੱਜ ਆਪਾਂ ਐਨੀਮਲ ਜਿਵੇਂ ਜ਼ਿਕਰ ਕੀਤਾ, ਟੋਟਲ ਤਿੰਨ ਕੁ ਨਾਗ ਆਪਣੇ ਕੋਲ।
ਬਿਲਕੁਲ ਰਾਜ ਸਾਹਿਬ, ਤਿੰਨ ਨਾ ਹੈਗਾ, ਤਿੰਨੇ ਬਿਲਕੁਲ ਜਾਇਜ਼ ਮੁੱਲ ਦੇ ਹੋਣਗੇ।
ਠੀਕ ਹੈ ਜੀ, ਬਿਲਕੁਲ।
ਸਭ ਤੋਂ ਪਹਿਲਾਂ ਗੱਲ ਤਾਂ ਇਹ ਆ।
ਸੋ ਚੰਗੀ ਗੱਲ ਆ, ਬਾਕੀ ਪੜਤਾ ਵੀ ਬਿਲਕੁਲ ਜਾਇਜ਼ ਆ, ਠੀਕ ਹੈ ਜੀ। ਕੋਈ ਵੀ ਸੱਜਣ ਵੀਰ ਪੈਸੇ ਥੋੜੇ ਲਾਉਣੇ ਕਿਸੇ ਭਰਾ ਨੇ, ਜਾਇਜ਼ ਰੇਟ ਦੇ ਉੱਤੋਂ ਆਪਾਂ ਜਿਹੜੀ ਸਟਾਰਟਿੰਗ ਕਰ ਦਾਂਗੇ, ਇੱਕ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮੱਝ ਆ, ਬਿਲਕੁਲ ਸੱਜਰਤਾ ਜੀ ਸੂਈ।
ਹਾਂ
ਤੇ ਜਿਹੜੀਆਂ ਗੱਭਣਾਂ ਨੇ ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਨੇ। ਤੇ ਸ਼ੁਰੂਆਤ ਕਿੱਧਰੋਂ ਕਰਦੇ ਆ ਵੀਰ?
ਰਾਜ ਸਾਹਿਬ ਇੱਧਰੋਂ ਕਰ ਲਈਏ ਇੱਕ ਨੰਬਰ ਤੇ।
ਆਜੋ ਜੀ। ਸੋ ਸ਼ੁਰੂਆਤ ਸੂਈ ਸਵਾਈ ਮੈਂ ਤੋਂ ਕਰਦੇ ਆ, ਠੀਕ ਹੈ ਜੀ। ਤੇ ਪੂਰਾ ਇਹਦਾ ਵੇਰਵਾ ਵੀਰ ਹਰਵੇਲ ਕਰ ਦਿਓ ਸਾਂਝਾ।
ਰਾਜ ਸਾਹਿਬ ਤੀਜੇ ਸੂਆ ਸੂਈ ਇਹ, ਸੂਈ ਨੂੰ ਅੱਜ ਕੋਈ ਅੱਠ ਨੌ ਦਿਨ ਦਾ ਸਮਾਂ ਹੋ ਗਿਆ।
ਓਕੇ, ਠੀਕ ਹੈ,
ਦੁੱਧ ਇਹਦੇ ਥੱਲੇ ਸੱਤ ਸਾਢੇ ਸੱਤ ਕਿਲੋ ਆ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਅੱਠ ਨੌ ਦਿਨ ਦਾ ਸਮਾਂ ਹੋ ਗਿਆ, ਮਗਰ ਕੱਟਾ ਇਹਦੇ ਹਨਾ, ਮਗਰ ਕੱਟਾ ਮੇਲ ਕਾਫ ਆ, ਠੀਕ ਹੈ ਜੀ।
ਬਾਕੀ ਮਗਰ ਕੱਟਾ ਆ ਗਿਆ, ਮੇਲ ਕਾਫ ਆ ਗਿਆ। ਚੁਆਈ ਚੁਈ ਬਹੁਤ ਸੋਹਣੀ ਲੱਗੀ ਆ, ਕੋਈ ਭੂਰ ਛੱਟਾ ਨਹੀਂ ਆ।
ਹਾਂ
ਤੇ ਨਾਲ ਦੀ ਨਾਲ ਰਾਜ ਸਾਹਿਬ ਇੱਕ ਚੀਜ਼ ਜ਼ਰੂਰ ਇਹਦੀ ਦੱਸਾਂਗੇ, ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਵਾ।
ਹਾਂਜੀ ਹਾਂਜੀ,
ਜਿੰਨਾ ਕਿ ਇਹਨੂੰ ਵੇਟ ਲੱਗਾ, ਵੈਸੇ ਹੀ ਇਹ ਵੇਟ ਦੇ ਵਿੱਚ ਓਨੇ ਦੀ ਹੈਗੀ ਜਿੰਨਾ ਕੁ ਆਪਾਂ ਰੇਟ ਕਰਨਾ।
ਆ ਠੀਕ ਹੈ,
ਤੇ ਰਾਜਾ ਇਹਨੂੰ ਚੋ ਚਵਾ ਕੇ ਵੀ ਆਪਾਂ ਫੱਗਣ ਚ ਇਹਦੇ ਵਿੱਚ ਫੇਰ ਓਨੇ ਦੀ ਵੇਚ ਸਕਦੇ ਆ।
ਬਿਲਕੁਲ ਵੀ ਤੋਕੜ ਗੱਭਣ ਫੇਰ ਉਹਨੇ ਰੁਪਈਆਂ ਦੀ ਆ।
ਤੋਕੜ ਗੱਬਣ ਫੇਰ ਓਨੇ ਦੀ ਵਿਕ ਜੂਗੀ।
ਲਓ ਵੀ ਬਿਲਕੁਲ ਸਿੰਗਲ ਹੱਡੀ ਆ ਪਿੰਡੇ ਦੀ, ਇੱਕ ਵਾਰੀ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਚੈੱਕ ਕਰਾ ਦਈਏ। ਆਰਡਰ ਆਰਡਰ ਦੀ ਸਾਫ ਸੁਥਰੀ ਆ, ਬਾਕੀ ਪੂਰੀ ਆਪਾਂ ਗੱਲਬਾਤ ਕਰ ਲਾਂਗੇ। ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣੀ ਚੱਲਿਆ ਜੇ, ਦੇਖੀ ਚੱਲਿਆ ਜੀ।
ਰਾਸਿਆ ਆਪਾਂ ਗੱਲ ਕਰੀਏ, ਜਿਹੜਾ ਇੱਕ ਥਣ ਥੋੜਾ ਜਿਹਾ ਭਾਰਾ ਦਿਖਾਉਂਦੀ ਆ, ਇਹਦੇ ਵਿੱਚ ਪੰਜ ਸੱਤ ਧਾਰਾ ਦੂਜੇ ਨਾਲੋਂ ਵੱਧ ਆ।
ਹਾਂ ਹਾਂਜੀ, ਆ ਬਹਿਣੀ ਵਾਲਾ ਜਿਹੜਾ, ਹਾਂਜੀ ਹਾਂ
ਭੂਰ ਛੱਟੇ ਦੀ ਆਪਾਂ ਗਾਰੰਟੀ ਦੇਵਾਂਗੇ। ਠੀਕ ਹੈ ਜੀ। ਤੇ ਦੁੱਧ ਜਿਹੜਾ ਸੱਤ ਸਾਢੇ ਸੱਤ ਕਿਲੋ ਆ, ਦੁੱਧ ਜਿਹੜਾ ਨੌ ਕਿਲੋ ਇਹ ਦਸ ਜਿਹੜਾ ਨਾਰਮਲ ਚ ਆ ਜੂਗੀ।
ਹਾਂ, ਠੀਕ ਆ। ਲਓ ਵੀ ਠੀਕ ਆ,
ਬਾਕੀ ਚਵਾਈ ਨਾਲ ਦੀ ਨਾਲ ਆਪਾਂ ਜ਼ਰੂਰ ਇਹਦੀ ਦਿਖਾਵਾਂਗੇ।
ਬਿਲਕੁਲ।
ਚੋਣ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਆ।
ਤੇ ਰੇਟ ਰਾਸਿਆ ਨਾਲ ਦੀ ਨਾਲ ਆਪਾਂ ਜ਼ਰੂਰ ਦੱਸ ਦਿੰਨੇ ਇਹਦਾ।
ਬਿਲਕੁਲ, ਕੀ ਮੁੱਲ ਕਰਦੇ ਆ ਵੀਰ?
ਮੁੱਲ ਰਾਸਿਆ ਦਾ ਸੱਠ ਹਜ਼ਾਰ ਆ, ਉਹਦੇ ਚੋਂ ਮਾਨਤਾਨ ਕਰਾਂਗੇ, ਸਾਢੇ ਅਠਵੰਜਾ ਹਜ਼ਾਰ ਦੀ ਲੈ ਦੇ।
ਹਾਂ ਹਾਂ, ਲਓ ਵੀ ਸਾਢੇ ਅਠਵੰਜਾ ਹਜ਼ਾਰ ਦੀ।
ਬਿਲਕੁਲ ਸੱਜਣ ਉਹੀ ਫੋਨ ਕਰਨ, ਰਾਸਿਆ ਪੰਜ ਸੌ ਰੁਪਈਆ ਮਾਨਤਾ ਨੂੰ ਅਠਵੰਜਾ ਹਜ਼ਾਰ ਦੀ ਮੱਝ ਦੇਵਾਂਗੇ।
ਠੀਕ ਆ।
ਹਨਾ, ਕੋਈ ਇਹ ਨਾ ਵੀਰ ਕਹੇ ਕਿ ਪਚਵੰਜਾ ਦੀ ਲੈ ਲਓ, ਵੀਰ ਛਪੰਜਾ ਦੀ ਲੈ ਲਓ।
ਲਓ ਵੀ ਇਹ ਫਾਈਨਲੀ ਜਿਹੜਾ ਦੋਸਤੋ ਤੁਹਾਨੂੰ ਡਿਕਲੇਅਰ ਕਰ ਹੀ ਦਿੱਤਾ, ਦੱਸ ਹੀ ਦਿੱਤਾ ਵੀ ਅਠਵੰਜਾ ਹਜ਼ਾਰ ਦੀ ਇਹ ਯੈਸ ਤੋਂ ਯੈਸ ਨੂੰ ਜਿਹੜੀ ਮਿਲਣੀ ਆ, ਠੀਕ ਆ। ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਚੋ ਚੋ ਕੇ ਤਸੱਲੀਆਂ ਕਰੀ ਚੱਲਿਆ ਜੀ।
ਬਾਕੀ ਚੋਣ ਬਹੁਤ ਵਧੀਆ, ਕੋਈ ਭੂਰ ਛੱਟ ਨਹੀਂ, ਪੋਲੀ ਬਹੁਤ ਗਾਵਾਂ ਵਰਗੀ।
ਹਾਂ
ਨਾਲ ਦੀ ਨਾਲ ਆਪਾਂ ਰਾਸਿਆ ਦੋ ਚਾਰ ਧਾਰਾਂ ਮਰਾ ਹੀ ਦਿੰਨੇ ਫਿਰ
ਬਿਲਕੁਲ। ਸੋ ਬੱਚਾ ਲਾ ਦਿੰਦੇ ਆ ਦੋਸਤੋ, ਥੋੜਾ ਜਿਹਾ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਮਾਰ ਕੇ ਆਪਾਂ ਤਸੱਲੀ ਕਰਾ ਦਿੰਦੇ ਆ, ਭੂਰ ਛਿੱਟਾ ਆਪਾਂ ਚੈੱਕ ਕਰਾ ਦਿੰਦੇ ਆ, ਠੀਕ ਆ ਜੀ।
ਹਨਾ।
ਆ ਦੇਖੋ,
ਐਸਾ ਇੱਕ ਥਣ ਬਿਲਕੁਲ ਆ, ਪਿਛਲੇ ਦੋਵਾਂ ਦੀ ਆਪਾਂ ਚਵਾਈ ਦਿਖਾਈਏ,
ਆਹ ਲਓ ਜੀ, ਇਹ ਮਗਰਲੇ ਥਣ ਪਹਿਲਾਂ ਦੇਖੋ ਜੀ, ਠੀਕ ਆ ਜੀ। ਹਾਂ, ਸੋ ਇਹ ਮਗਰਲੇ ਥਣਾਂ ਦੀ ਚੋਣ ਆ,
ਬਹੁਤ ਵਧੀਆ ਜੀ। ਬਾਕੀ ਅਗਲਿਆਂ ਦੀ ਵੀ ਆਪਾਂ ਨਾਲ ਦੀ ਨਾਲ।
ਆਹ ਦੇਖੋ, ਕਰੋ ਚੈੱਕ, ਠੀਕ ਹੈ ਜੀ। ਸੋ ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ। ਸੋ ਭੂਰ ਛਿੱਟੇ ਤੋਂ ਬਚਾ। ਬਾਕੀ ਜੋ ਇੱਕ ਗੱਲਬਾਤ ਹੈਗੀ ਤੁਹਾਨੂੰ ਦੱਸ ਦਿੱਤੀ ਹੈ ਵੀ ਬਹਿਣੀ ਦਾ ਮਗਰਲਾ ਥਣ ਮਾੜਾ ਜਿਹਾ ਮੋਟਾ ਤੁਹਾਨੂੰ ਦਿਖਾਈ ਦਊਗਾ, ਉਹਦੇ ਪੰਜ ਸੱਤ ਸੱਤ ਅੱਠ ਧਾਰਾਂ ਦਾ ਫਰਕ ਹੈਗਾ, ਵੱਧ ਨੇ, ਠੀਕ ਹੈ ਜੀ। ਭਾਵੇਂ ਦੂਜੇ 'ਚ ਪੰਜ ਸੱਤ ਘੱਟ ਅੱਠ ਘੱਟ ਮੰਨ ਲਓ, ਇਹਦੇ 'ਚ ਵੱਧ ਮੰਨ ਲਓ, ਠੀਕ ਹੈ ਜੀ। ਤੇ ਜਾਇਜ਼ ਰੇਟ ਦੇ ਵਿੱਚ ਆ, ਚਲੋ ਵੀ ਸੱਜਰ ਤਾਜੀ ਸੂਈ ਹੈ, ਕਈ ਵਾਰ ਤੋਕੜ ਪਸ਼ੂ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ। ਬਾਕੀ ਮੇਰਾ ਭਰਾ,
ਬਾਕੀ ਨਵੀਂ ਮੱਝ ਆ, ਕੋਈ ਇਹ ਨਹੀਂ ਕਿ ਮੱਝ ਪੁਰਾਣੀ ਆ, ਠੀਕ ਹੈ ਜੀ,
ਹਾਂ ਬਿਲਕੁਲ
ਸਾਫ ਸੁਥਰੀ ਆ।
ਠੀਕ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ, ਅੱਗੇ ਇੱਕ ਗੱਭਣ ਮੱਝ ਖੜੀ ਆ, ਨੀਲੀ ਰਾਵੀ ਦੇ ਵਿੱਚ ਹੀ ਆ ਗਈ ਹੈ, ਠੀਕ ਆ ਜੀ, ਫੰਕਸ਼ਨਲੀ। ਬਾਕੀ ਕਰੈਕਟਰ ਮਾਰਕਿੰਗ ਆ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ। ਹਰਵੇਲ ਕਿੰਨਾ ਸੂਆ ਇਹਨੇ ਸੂਣਾ?
ਰਾਸਿਆ ਸੁਵਾ ਰਾਸਿਆ ਕੋਈ ਤੀਜਾ ਮੰਨੇ ਕੋਈ ਚੌਥਾ ਮੰਨੇ, ਸੂਏ ਪਸ਼ੂ ਬਾਈ ਤੋਂ ਪੰਜੀ ਦਿੰਦਾ ਵਾ।
ਓਕੇ, ਆ
ਬਾਕੀ ਆਪਦੀ ਸਾਂਭ ਸੰਭਾਲ ਆ।
ਹਾਂ
ਬਸ ਮੱਝ ਟੁੱਟੀ ਟੁੱਟੀ ਆ, ਇਹਦੀ ਕੋਈ ਵੀ ਬਰੀਡ ਦੇ ਵਿੱਚ ਕਮੀ ਨਹੀਂ ਰਾਸਿਆ।
ਹੂੰ ਆ
ਕੋਈ ਵੀ ਅਗੇ ਬਰੀਡਰ ਬੰਦਾ ਹਾਂ ਬਿਲਕੁਲ ਚੈਲੰਜ ਕਰਦੇ ਆ ਆਪਾਂ ਇਸ ਚੀਜ਼ ਨੂੰ ਕਿ ਕੋਈ ਆ ਕੇ ਇੱਕ ਵੀ ਕਮੀ ਕੱਢੇ ਨੀਲੀ ਦੇ ਕਰੈਕਟਰ ਤੋਂ।
ਅੱਖਾਂ ਉੱਖਾਂ ਪੂਰੀਆਂ ਬੈਟਰੀਆਂ ਵਾਂਗੂ ਜਗਦੀਆਂ ਨੇ। ਹਾਂ ਹਾਂ ਬਿਲਕੁਲ,
ਭਾਰੀ ਲੰਬਾਈ ਪੁੱਠਾ ਹਰ ਇੱਕ ਚੀਜ਼ ਜਿਹੜੀ ਇਹਦੇ ਵਿੱਚ ਪਰਮਾਤਮਾ ਵੱਲੋਂ ਲੱਗੀ ਹੈ, ਬਸ ਸਾਂਭ ਸੰਭਾਲ ਘੱਟ ਰਹੀ।
ਹਾਂ ਕੋਈ ਢਲਕਵਾ ਪੁੱਠਾ ਨਹੀਂ, ਖੜਵਾ ਪੁੱਠਾ ਹਨਾ।
ਤੇ ਲੰਬਾਈ ਦਾ
ਹਾਂ ਹਾਂ, ਦੋ ਪਾਸੇ ਚੌਂ ਪਾਸੇ ਬਰਾਬਰ ਹੋਇਆ ਪਿਆ ਪੁੱਠਿਆਂ ਤੋਂ।
ਰਾਸਿਆ ਖੜਵਾ ਪੁੱਠਾ ਮਿਲਦਾ ਨਹੀਂ, ਦੋ ਢਾਈ ਫੁੱਟ ਦਾ ਪੁੱਠਾ ਬਰਾਬਰ। ਤੇ ਜਿਸ ਦਿਨ ਰਾਸਿਆ ਪੂਰੀ ਮੱਝ ਭਰਦੀ ਆ ਮਹੀਨੇ ਦੋ ਮਹੀਨੇ ਤੱਕ ਪੱਧਰ ਇੰਨੀ ਕੁ ਲੱਗੂਗੀ, ਫੇਸ
ਹਾਂ, ਪੱਧਰ ਪੁੱਧਰ ਬੜੀ ਹੋਣੀ ਉੱਤੋਂ। ਆ ਫੇਸ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਆ। ਸਿੰਗ ਦੀ ਬਣਤਰ ਤੁਸੀਂ ਵੇਖੋਗੇ ਤੇ ਬਿੱਲੀ ਮਣਕੀ ਅੱਖਾਂ, ਬੱਗੀ ਮੁੱਛ, ਬੱਗੀ ਮੁੱਛ, ਤੇ ਇਹ ਨਹੀਂ ਹੋਊਗਾ ਵੀ ਕੋਈ ਮਾੜਾ ਮੋਟਾ ਕੋਈ ਜਵਾਬ ਆ ਜੀ ਉਹ ਆ, ਬਿਲਕੁਲ ਬੈਟਰੀ ਨੂੰ ਜਗਦੇ ਆ, ਬਿਲਕੁਲ ਡੋਰੇ ਪੈਂਦੇ, ਠੀਕ ਆ।
ਬਿੱਲੀ ਬਣ ਗਈ, ਬਿਲਕੁਲ ਜਗਦੀਆਂ।
ਅਗਲੇ ਪੈਰਾਂ ਦੇ ਬਿਲਕੁਲ ਮਾਰਕਿੰਗ ਤੁਸੀਂ ਵੇਖੋਗੇ, ਮਗਰਲੇ ਲੱਤਾਂ ਧੋਤੀਆਂ।
ਫਿਰ ਠੰਡੀ ਸੀਲ ਆ, ਫਿਰ ਵਲਾਇਤ ਨਾਲ ਗਾਵਾਂ ਵਾਂਗੂ ਬਣੂਗੀ ਰਾਸਿਆ। ਲੇਵਾ ਹੈ ਤਾਂ ਭਰਨਾ ਬਹੁਤ ਜ਼ਿਆਦੀ,
ਬਾਕੀ ਥੱਲੇ ਪੱਧਰ ਪੁੱਧਰ ਬਹੁਤ ਆ, ਠੀਕ ਆ। ਸੋ ਲੇਵੇ ਦੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਝਾਤ ਮਰਵਾਈਏ, ਲਾਏ ਬਣਾਏ ਪਾਈਏ, ਲੈ ਜੂਗੀ ਪੰਜ ਲੈ ਜੇ ਸੱਤ ਲੈ ਜੇ, ਬਾਕੀ ਹਫਤਾ ਕੋਈ ਵੀ ਅੰਗ ਕੇ ਸੌਦਾ ਕਰ ਦਿਓ, ਠੀਕ ਆ।
ਬਹੁਤ ਚੰਗੀ। ਕੱਦ ਰਾਸਿਆ ਫੁੱਲ ਵੱਡਾ, ਕੱਦ ਬਹੁਤ ਜ਼ਿਆਦਾ, ਚੌੜਾ ਪੈਰ, ਮਾਰਕਿੰਗ, ਵੰਡ ਸਪੇਸ ਥਣਾਂ ਦੀ ਤੇ ਹਵਾਨਾ ਗਾਵਾਂ ਵਰਗਾ।
ਹਾਂ ਬਿਲਕੁਲ। ਹਾਂ ਹਾਂ, ਨਹੀਂ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਪਈ।
ਕਿਸੇ ਰਾਸਿਆ ਕਿਸੇ ਗੱਲੋਂ ਕਮੀ ਨਹੀਂ, ਕਿਸੇ ਗੱਲੋਂ ਨਹੀਂ।
ਹਾਂ, ਲੰਬਾਈ ਲੰਬੂਈ ਵੀ ਚੰਗੀ ਆ ਮੈਂ ਦੀ, ਕੋਈ ਤੀਜਾ ਸੂਆ ਕੋਈ ਚੌਥਾ ਸੂਆ, ਬਾਕੀ ਆਪਣੀ ਸਮਝ ਵੇਖ ਲਿਓ, ਠੀਕ ਆ ਜੀ।
ਮੈਂ ਵਾਰ-ਵਾਰ ਰਾਸਿਆ ਦੰਦ ਬਿਲਕੁਲ ਰਾਸਿਆ ਕੋਈ ਘਸਾਈ ਨਹੀਂ ਹੋਈ ਦੰਦਾਂ ਦੀ, ਬਿਲਕੁਲ ਰਾਸਿਆ ਕੋਈ ਕਮੀ ਨਹੀਂ, ਨਾ ਇਹਦੀ ਕੋਈ ਇਹਦੇ ਖੱਡਾ ਪੈਂਦਾ ਨਾ ਕੋਈ ਝੁਰੜੀ, ਬਸ ਸਮਝ ਨਹੀਂ।
ਤੋਰਾ ਤਾਰਾ ਘੋੜੀਆਂ ਵਰਗਾ ਹਰਵੇਲ ਸਿਆ ਹਨਾ। ਹਾਂ ਹਾਂ ਬਿਲਕੁਲ, ਸਮਝ ਨਹੀਂ ਗਈ, ਬਸ ਇੰਨੀ ਕੁ ਗੱਲ ਆ ਵੀ ਸਾਹ ਵਾਲੇ ਪਾਸੇ ਕਰਮ ਵਾਲੀ ਖੁਸ਼ੀ ਰਹੀ ਆ।
ਰਾਸਿਆ ਆ ਖੜਾ ਪੁੱਠਾ ਤੇ ਅੱਜ ਤੱਕ ਜੇ ਆਪਾਂ ਪੰਜਾਹ ਮੱਝਾਂ ਖਰੀਦਦੇ ਤੇ ਇੱਕ ਦੋ ਦਾ ਆਉਂਦਾ।
ਆਹ ਵੇਖੋ ਜੀ, ਮੈਂ ਨਾ ਹਮੇਸ਼ਾ ਜਿਹੜਾ ਆਪਾਂ ਗੱਲ ਕਰਦੇ ਚੁੱਲ੍ਹੇ ਦੀ ਕਰਦੇ ਆ, ਪਿਛਲੇ ਖੁੱਬੇ ਦੀ ਕਰਦੇ ਆ, ਨਿਵਾਣ ਚ ਹੁੰਦਾ ਤੇ ਇਹਦਾ ਬਿਲਕੁਲ ਬਰਾਬਰ ਆ ਪਿੱਠ ਪੁੜੇ ਦੇ ਹਨਾ।
ਚੁੱਲ੍ਹਾ ਦੇਖੋ ਕਿੰਨਾ ਖੁੱਲਾ ਹਨਾ, ਕਿੰਨਾ ਜ਼ਿਆਦਾ ਇਹ ਚੀਜ਼ ਬਿਲਕੁਲ ਦੁੱਧ ਵਾਲੇ ਕਰੈਕਟਰ ਆ। ਆਹ ਦੇਖੋ ਮਾਸ ਮੂਸ ਦੇਖੋ ਕਿੱਦਾਂ ਬਿਲਕੁਲ ਚਮੜੀ ਕਾਗਜ਼ ਵਰਗੀ।
ਬਿਲਕੁਲ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਦੋਸਤੋ ਬੈਕ ਸਾਈਡ ਤੋਂ ਪੱਧਰ ਪੁੱਧਰ ਬੜੀ ਆ, ਇਹ ਮੇਰਾ ਵੀਰ ਕਾਫੀ ਕਈ ਕਹਿ ਦਿੰਦੇ ਆ ਵੀ ਕੋਈ ਸਾਈਡ ਆ ਜੀ, ਕੋਈ ਦੂਜੀ ਆ।
ਅਜੇ ਬਾਕੀ ਰਾਸਿਆ ਬਰੀਡ ਤੇ ਕੰਮ ਕਰਨ ਲਈ, ਬੱਚੇ ਲੈਣ ਲਈ ਇਹ ਵੱਡੀ, ਜਿਵੇਂ ਘਰ 'ਚ ਕਹਿੰਦੇ ਨੇ ਵੱਡੀ ਮੱਝ ਲਈਏ ਯਾਰ ਆਪਾਂ, ਆਹ ਵੱਡੀ ਮੱਝ ਨੂੰ ਐ ਕਰ ਲਓ, ਵੱਡੀ ਮੱਝ ਨੂੰ ਐ ਕਰ ਲਓ, ਉਹ ਚੀਜ਼ ਆ ਇਹ।
ਹਾਂ ਆ ਹਾਂ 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 ਵੀ ਸ਼ੌਂਕ ਨਾਲ ਇੱਕ ਵੱਡਾ ਟੱਲ ਪਾ ਸਕਦੇ ਨੇ ਗੱਲ ਹੈ।
ਬਿਲਕੁਲ ਜੀ ਬਿਲਕੁਲ ਰਾਸਿਆ, ਕਿਉਂ ਨਹੀਂ, ਕੋਈ ਸ਼ੱਕ ਨਹੀਂ ਇਹਦੇ 'ਚ।
ਹਾਂ ਠੀਕ ਆ,
ਬਸ ਕਈ ਸੱਜਣ ਖਰੀਦਦੇ ਹੀ ਬਰੀਡ ਵੇਖ ਕੇ ਖਰੀਦ ਲੈਂਦੇ ਆ, ਲਿੱਸੇ ਫਿੱਕੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ।
ਹਾਂ ਹਾਂ ਬਿਲਕੁਲ,
ਮੈਂ ਖੁਦ ਇਸ ਚੀਜ਼ ਤੇ ਜ਼ਿਆਦਾ ਗੌਰ ਕਰਦਾ ਕਿ ਲਿੱਸਾ ਫਿੱਕਾ ਚੱਲੂਗਾ ਪਰ ਉਹਦੀ ਬਰੀਡ ਹੋਵੇ, ਢਿੱਡ 'ਚ ਹੀ ਗੋਗੜਾ, ਠੀਕ ਆ।
ਹਾਂ ਆ ਬਰੀਡ ਹੋਵੇ, ਹਾਂ ਬਸ, ਹਾਂ
ਗੋਗੜ ਕਿਵੇਂ, ਚਾਰ ਤੇ ਰਾਸ਼ਨ ਵੱਧ ਪਾ ਤੇ ਬਾਹਰ ਆ ਜਾਊਗਾ, ਠੀਕ ਆ।
ਹਾਂ ਸਹੀ ਆ, ਬਾਹਰ ਆ ਜੀ। ਹਾਂ ਢਿੱਡ ਚ ਹੀ ਆਂਦਾ ਗੋਗਣਾ, ਹਰਵੇਲ ਸਿੰਘ ਦੀਆਂ ਗੱਲਾਂ ਵੇਖੋ ਜੀ ਹੈ।
ਹਾਂ ਤੇ ਗੋਗੜ ਰਾਸਿਆ ਕਿਹਨੂੰ ਕਿਹਾ ਜਾਂਦਾ? ਗੋਗੜ ਵੇਲਣੇ ਨੂੰ ਜਿਹੜੀ ਲੱਗੀ ਹੁੰਦੀ ਹੈ, ਵੱਡੇ ਘਰਾੜਿਆਂ ਨੂੰ ਲੱਗੀ ਹੁੰਦੀ ਹੈ ਗੋਲ, ਉਹਨੂੰ ਗੋਗੜ ਕਹਿੰਦੇ ਆ।
ਹਾਂ ਆ ਆ ਉਹਨੂੰ ਗੋਗੜ ਕਹਿੰਦੇ ਹੈ।
ਤੇ ਗੋਗੜ ਜਿਹੜਾ ਆਪਣੇ ਢਿੱਡ ਦੀ ਸ਼ੇਪ ਦੇ ਵਿੱਚੋਂ ਨਿਕਲਦੀ ਆ।
ਠੀਕ ਆ ਠੀਕ ਆ, ਲਓ ਵੀ ਠੀਕ ਆ ਜੀ, ਇਹ ਵੀ ਐਕਸਪਲੇਨ ਕਰਤਾ ਹਰਵੇਲ ਨੇ। ਸੋ ਬਾਕੀ ਜਿੰਨੇ ਕ ਕਿਸੇ ਭਰਾ ਨੇ ਪੈਸੇ ਲਾਉਣੇ ਆ ਉਹਨਾਂ ਹੱਕ ਵੀ ਰੱਖਦੀ ਆ। ਬਾਕੀ ਤੁਸੀਂ ਐਂਡ ਦੇ ਵਿੱਚ ਰੇਟ ਇਹਦਾ ਸੁਣ ਲਿਆ ਜੀ। ਸਫਾਈਆਂ ਸਫੂਈਆਂ ਚਮਕ ਦਮਕ ਪਹਿਲਾਂ ਹੀ ਗੱਲ ਕਰਦੇ ਪਏ ਸੀ ਵੀ ਚਮਕ ਚਮਕ ਬੜੀ ਆ, ਨੈਚੁਰਲ ਹੀ ਆ।
ਰਾਸਿਆ ਚਮਕਦਾ ਹੈ ਜਿਵੇਂ ਨਾ ਸਰਵਿਸ ਕਰਾ ਕੇ ਬਾਅਦ ਪਾਸ਼ ਪੂਸ਼ ਮਾਰ ਕੇ ਨੀ ਗੱਡੀ ਨੂੰ ਦਿੰਦੇ, ਏਦਾਂ ਵਾ ਮੇਰੇ ਕਮਾਉਣ ਮਾਰ ਕੇ ਨਾ।
ਆ ਆ ਕਬਾਉਣ ਕਬੂਣ ਮਾਰ ਕੇ ਪੂਰੀ ਤਸੱਲੀ ਕਰਕੇ ਜਦੋਂ ਹਨਾ ਵੀ ਗੱਡੀ ਲਿਸ਼ਕਦੀ ਹੈ ਜਦੋਂ, ਉਹ ਗੱਲਬਾਤ ਆ।
ਤੇ ਬਾਕੀ ਰਾਸਿਆ ਜੇ ਕਿਤੇ ਕੱਟੀ ਦੇ ਗਈ ਤੇ ਚਾਰ ਚੰਦ ਲਾ ਜੂ।
ਹਾਂ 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 ਲੈ ਜੀ, ਲਓ ਜੀ, ਠੀਕ ਆ ਜੀ।
ਬਹੁਤ ਸੋਹਣੇ ਅਰਲੀਆਂ ਵਰਗੇ ਥਾਣਾ ਕਰਮ ਵਾਲੀ ਤੇ ਵੰਡ ਸਪੇਸ ਸੋਹਣੀ।
ਸੋ ਪੱਧਰ ਪੁੱਧਰ ਬੈਕ ਸਾਈਡ ਤੋਂ ਕਾਫੀ ਆ। ਹਰਵੇਲ ਕੀ ਦੇਣ ਕੀ ਲੈਣ ਰਹੂਗਾ ਇਹਦਾ ਲੈਣ ਦੇਣ?
ਰਾਸਿਆ ਬਹੱਤਰ ਹਜ਼ਾਰ ਮੁੱਲ ਆ, ਉਹ ਚੋਂ ਮਾਨਤਾਨ ਜ਼ਰੂਰ ਕਰਾਂਗੇ।
ਆ ਬਹੱਤਰ ਚੋਂ,
ਹਾਂ ਸੱਤਰ ਚੋਂ ਵੀ ਕਰ ਦਾਂਗੇ ਕੋਈ ਹਜ਼ਾਰ ਖੰਡ।
ਠੀਕ ਆ।
ਹਾਂਜੀ
ਲਓ ਵੀ ਸੱਤਰ ਹਜ਼ਾਰ ਦੇ ਵਿੱਚੋਂ ਵੀ ਮਾਨਤਨ ਹੋ ਜਾਊਗਾ। ਬਾਕੀ ਕਿਸੇ ਭਰਾ ਨੇ ਸਾਂਭਣੀ ਆ, ਚਲੋ ਕੱਲ ਨੂੰ ਕੋਈ ਕੱਟੀ ਵੀ ਜਨਮ ਦੇਗੀ।
ਰਾਸਿਆ ਕੱਟੀਆਂ ਕੁੱਟੀਆਂ ਕੱਟੀ ਦੇਗੀ ਮੱਝ ਸੂਏ ਲੱਗ ਗਈ ਤਾਂ ਚਾਰ ਚੰਦ ਲਾ ਜੂ ਘਰ ਨੂੰ।
ਆ ਬਿਲਕੁਲ ਜੀ ਬਿਲਕੁਲ। ਅੱਗੇ ਇੱਕ ਆਪਾਂ ਤੁਹਾਨੂੰ ਬਿਲਕੁਲ ਝੋਟੀ ਵਿਖਾਉਣੀ ਆ, ਇਹ ਹਰ ਵੇਲੇ ਵੀ ਗੱਬਣ ਦੂਜੇ ਸੂਏ ਆ।
ਜਦ ਰਾਸਿਆ ਦੂਜਾ ਸੂਆ ਝੋਟੀ ਨੇ ਸੂਣਾ, ਬਹੁਤ ਚੰਗੀ ਆ ਸਾਰੀ ਦੀ ਸਾਰੀ।
ਹਾਂਜੀ ਠੀਕ ਆ। ਲਓ ਵੀ ਦੂਜਾ ਸੂਆ ਝੋਟੀ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਇਹ ਵੀ ਗੱਬਣ ਝੋਟੀ ਆ।
ਜਿੰਨੀ ਵੀ ਹੈਗੀ ਆ ਸਾਫ ਸੁਥਰੀ ਆ,
ਹਾਂ
ਸਿੰਗਲ ਹੱਡੀ ਦੇ ਵਿੱਚ ਆ, ਫੇਸ ਕੁਆਲਿਟੀ ਬਹੁਤ ਸੋਹਣੀ ਕਰਮ ਵਾਲੀ ਦੀ, ਥੱਲਾ ਵੀ ਚੰਗਾ।
ਹਾਂ ਬਿਲਕੁਲ। ਹਾਂ ਲਓ ਵੀ, ਠੀਕ ਆ ਜੀ। ਸੋ ਲੇਵੇ ਦੀ ਭਾਂਡੇ ਦੀ ਵੀ ਕਰਮਾਂ ਵਾਲੀ ਚੰਗੀ ਆ, ਬਣੀ ਆਉਂਦੀ ਆ ਥੱਲਿਓਂ
ਰਾਸਾ ਠੰਡੀ ਇੰਨੀ ਕਾ ਲੋੜ ਤੋਂ ਵੱਧ ਤੇ ਚਾਰੂ।
ਸੁਬਾਹ। ਹਾਂ
ਚਲੋ ਮੈਂ ਨਹੀਂ ਕਹਿੰਦਾ ਰਾਸਿਆ, ਕੱਲ ਜਦੋਂ ਇਹ ਮੱਝਾਂ ਦੋਵੇਂ ਆਈਆਂ ਸੀ ਨੀਲੀ ਤੇ ਇਹ ਤੀਰ ਮਾਰਿਆ ਕਹਿੰਦੇ ਨਾ ਟਿਕਾਣੇ ਲਾ ਕੇ ਅਗਲੇ ਪਾਰ ਨਿਕਲਦਾ ਸੀ, ਅੱਜ ਦੋਵਾਂ ਦੇ ਢਿੱਡ ਦੇ ਵਿੱਚ ਰੌਣਕ ਆ।
ਆ ਆ ਹਾਂ
ਫਿਰ ਗੱਲ ਉੱਥੇ ਆ ਗਈ, ਢਿੱਡ 'ਚ ਹੀ ਗੋਗੜਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਮੇਲਾ ਦੱਖ ਦੇ ਦਿੰਦਾ, ਢਿੱਡੋਂ ਭੁੱਖਿਆ ਮੇਲਾ ਦੱਖ ਨਹੀਂ ਦਿੰਦਾ, ਅੱਜ ਦੱਖ ਦੇ ਦਿੰਦਾ।
ਵੀ ਅੱਜ ਮੇਲਾ ਇਹਨਾਂ ਨੂੰ ਵੀ ਦੱਖ ਦੇਣ ਡਿਆ ਹਨਾ। ਹਾਂ ਹਾਂ ਢਿੱਡੋਂ ਭੁੱਖਿਆ ਮੇਲਾ ਦੱਖ ਨਹੀਂ ਦਿੰਦਾ, ਤੇ ਅੱਜ ਇਹ ਵੀ ਕਰਮਾਂ ਵਾਲੀਆਂ ਦੇ ਬਿਲਕੁਲ ਚਿਹਰੇ ਤੇ ਕਹਿ ਲਓ ਜਾਂ ਪੇਟ ਸਰੀਰ ਵੱਲ ਵੇਖ ਕੇ ਕਹੀਏ ਵੀ ਰੌਣਕ ਲੱਗੀ ਹੈ, ਠੀਕ ਆ।
ਹਾਂ, ਨਾਤੀਆਂ ਧੋਤੀਆਂ ਰੱਜੀਆਂ ਪੁੱਜੀਆਂ ਰੌਣਕ ਆ ਗਈ,
ਹਾਂ ਬਿਲਕੁਲ ਠੀਕ ਆ। ਬਾਕੀ ਝੋਟੀ ਚੰਗੀ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ, ਠੀਕ ਆ ਜੀ।
ਸਾਫ ਸੁਥਰੀ ਆ।
ਅੱਗੇ ਮੇਰਾ ਭਰਾ ਚੰਗੀ ਖੇਚਲ ਕੋਈ ਕਰ ਲੇ, ਦੁੱਧ ਇਹਨਾਂ ਕਰਮਾਂ ਵਾਲੀਆਂ ਨੇ ਨਾਲ ਦੇ ਨਾਲ ਚੰਗਾ ਚਵਾਈ ਜਾਣਾ।
ਰਾਸਾ ਸਾਡੇ ਮਾਝੇ 'ਚ ਇੱਕ ਹੀ ਕਮੀ ਆ ਮਾਲਵੇ ਤੇ ਦੁਆਬੇ ਨਾਲੋਂ।
ਆ ਆ
ਮੈਂ ਨਾ ਪਰਸੋਂ ਮੈਨੂੰ ਵੀਰ ਦਾ ਫੋਨ ਆਇਆ, ਮੱਝ ਦਿੱਤੀ ਸੀ ਆਪਾਂ ਉਹਨਾਂ ਨੂੰ ਪਿੱਛੇ ਜੇ ਨੀਲੀ ਦੀ ਇੱਕ ਲੱਖ ਤਰਤਾਲੀ ਹਜ਼ਾਰ ਦੀ।
ਹਾਂ ਅੱਛਾ ਜੀ। ਆ
ਰਾਸਾ ਪਰਸੋਂ ਦਾ ਫੋਨ ਆਇਆ, ਮੈਂ ਕਿਹਾ ਕੋਈ ਲਾਂਭਾ ਲੂੰਬਾ ਸ਼ਾਇਦ ਦੇਣਾ ਹੋਊਗਾ।
ਹੂੰ
ਕਹਿੰਦਾ ਵੀਰੇ ਕੱਟੀ ਆਈ ਆ, ਕਿਹੜੇ ਬੁੱਲ ਦੀ ਹੀ ਪਤਾ ਕਰਕੇ ਦੱਸੋ।
ਆ
ਤੇ ਮੈਂ ਡਰਦੇ ਡਰਦੇ ਪੁੱਛਿਆ ਦੁੱਧ ਕਿੰਨਾ ਦਿੰਦੀ ਆ?
ਹਾਂ
ਕਹਿੰਦਾ ਵੀਰੇ ਤੁਸੀਂ ਚੌਦਾਂ ਕੁ ਲੀਟਰ ਕਿਹਾ ਸੀ, ਇਸ ਟਾਈਮ ਸਤਾਰਾਂ ਅਠਾਰਾਂ ਤੇ ਚੱਲਣ ਦੀ।
ਹਾਂ। ਹੁਣ ਆਪਣਾ ਜਿਹੋ ਜਿਹਾ ਕਿੱਤਾ ਵਾ ਇਹਦੇ ਵਿੱਚ ਜੇ ਆਪਣੇ ਭੈਣ ਭਰਾ ਨੂੰ ਪੁੱਛਦਾ ਵੀ ਕੋਈ ਸੁੱਖ ਸਾਧ ਨੂੰ ਫੋਨ ਕੀਤਾ ਜੀ, ਇਹਦੇ ਵਿੱਚ ਪੁੱਛੀਦਾ ਵੀ ਲਾਮੇ ਨੂੰ ਕਿ ਜਾਂ ਮਜੀ ਇੱਕ।
ਹੂੰ ਹਾਂ ਹਾਂ ਬਿਲਕੁਲ।
ਬਿਲਕੁਲ
ਤੇ ਬਾਕੀ ਚਲੋ ਮਿਹਨਤ ਆ।
ਹਾਂ
ਤੇ ਉਹ ਗਈ ਸੀ ਸੰਗਰੂਰ ਏਰੀਏ 'ਚ, ਤੇ ਬਹੁਤ ਚੰਗੀ ਰਸ ਆਪਣੇ ਏਰੀਏ ਨਾਲੋਂ।
ਠੀਕ ਹੈ, ਚੰਗੀ ਨਿਕਲੀ ਮੈਂ। ਚਲੋ ਹਾਂ
ਇਹ ਜਿੰਨਾ ਆਪਾਂ ਦਰਿਆਓਂ ਪਾਰ ਹੋ ਜਾਂਦੇ ਆ, ਆ ਫਿਰੋਜ਼ਪੁਰ ਮੋਗਾ ਬੈਲਟ ਜਿੰਨਾ ਮਾਲਵਾ ਦੁਆਬਾ, ਆਪਣੇ ਨਾਲੋਂ ਪਸ਼ੂਆਂ ਦੀ ਸੇਵਾ ਵੱਧ ਆ।
ਆ
ਅਜੇ ਦੁਆਬੇ 'ਚ ਥੋੜੀ ਜਿਹੀ ਫਿਰ ਵੀ ਠੀਕ ਠਾਕ ਆ, ਮਾਲਵੇ 'ਚ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ ਆ ਉਹ ਠੀਕ ਠਾਕ ਆ। ਮਾਲਵੇ 'ਚ ਤਾਂ ਮੈਨੂੰ ਲੱਗਦਾ ਬੀਬੀਆਂ ਭੈਣਾਂ ਹੀ ਬਹੁਤ ਜ਼ਿਆਦੀ ਅੱਜ ਕੱਲ੍ਹ ਇੰਨਾ ਕੁ ਕਰੇਜ਼ ਆ, ਭੈਣਾਂ ਹਰੇਕ ਇਧਰਲੇ ਕਿੱਤੇ 'ਚ ਲੱਗੀਆਂ ਨੇ।
ਬਹੁਤ ਜ਼ਿਆਦਾ। ਤੇ ਆਪਣੇ ਏਰੀਏ ਦੇ ਵਿੱਚ ਪਸ਼ੂ ਵੀ ਰਸ ਆ ਉਹਨਾਂ ਨਾਲੋਂ ਦਸ ਵੀਹ ਹਜ਼ਾਰ ਡਾਊਨ ਹੁੰਦਾ।
ਡਾਊਨ ਹੁੰਦਾ ਬਿਲਕੁਲ,
ਕਾਰਨ ਕੁਆਲਿਟੀ 'ਚ ਕੋਈ ਫਰਕ ਨਹੀਂ ਆ, ਸਾਂਭ ਸੰਭਾਲ 'ਚ ਫਰਕ।
ਕੁਆਲਿਟੀ 'ਚ ਨਹੀਂ ਫਰਕ। ਸਾਂਭ ਬੜੀ ਹੈ ਵੀਰ, ਸਾਂਭ ਉੱਤੇ ਚੜ ਕੇ ਰਹਿੰਦੀਆਂ ਭੈਣਾਂ ਵੀ ਬੜਾ ਡੇਅਰੀ ਫਾਰਮ ਸੰਭਾਲਣ ਡਈਆਂ, ਬਹੁਤ ਸੇਵਾ ਚੰਗੀ ਕਰਨ ਡਈਆਂ ਨੇ।
ਹਾਂ ਰਹਿੰਦੇ ਬਿਲਕੁਲ ਜੀ।
ਤੇ ਗੱਲ ਦੋਸਤੋ ਸਾਂਭ ਨਾਲ ਹੀ ਬਣਨੀ ਹੈ। ਬਾਕੀ ਇਹੋ ਜਿਹੀ ਝੋਟੀ
ਮਾਝੇ ਮਾਝੇ ਏਰੀਏ ਦੀ ਮੱਝ ਉੱਧਰ ਜਾ ਕੇ ਦੁੱਧ ਦਊਗੀ, ਪਰ ਉਹਨਾਂ ਦੀ ਮੱਝ ਆ ਕੇ ਆਪਣੇ ਨਹੀਂ ਦਊ, ਕਿਉਂਕਿ ਆਪਾਂ ਟੁੱਟ ਜਾਣੀ ਆਪਣੇ ਸੇਵਾ ਤੋਂ।
ਆ ਇਧਰੋਂ ਟੁੱਟ ਜਾਣੀ ਸੇਵਾ ਵਾਲੇ ਪਾਸਿਓਂ ਬਿਲਕੁਲ। ਸੋ ਚੰਗੀ ਝੋਟੀ ਆ। ਬਾਕੀ ਅੱਗੇ ਮੇਰੇ ਭਰਾ ਪਾ ਲਿਓ ਹੱਥ, ਠੀਕ ਆ ਜੀ। ਤੇ ਸ਼ਾਹੀ ਸ਼ੂਈ ਤੁਸੀਂ ਸਾਹਮਣੇ ਦੇਖ ਰਹੇ ਜੇ। ਲਓ ਜੀ, ਠੀਕ ਆ ਜੀ। ਸੋ ਵੰਡ ਵਿਰਲ ਆ ਤੁਹਾਡੇ ਸਾਹਮਣੇ, ਠੀਕ ਆ,
ਬਹੁਤ ਚੰਗਾ ਚੰਗਾ ਕੱਦ ਕਾਠ ਆ, ਟਿੱਪਣ ਬਹੁਤ ਵਧੀਆ ਆਈ ਆ, ਪੋਲੀ ਆ ਬਿਲਕੁਲ, ਦੁੱਧ ਵਾਲੇ ਕਰੈਕਟਰ ਸਾਰੇ ਲੱਗੇ ਆ ਝੋਟੀ ਨੂੰ, ਮਾਸ ਮੂੰਹ ਚੰਗਾ ਪਤਲਾ ਵਾ।
ਠੀਕ ਆ। ਚੰਗੀ ਆ ਝੋਟੀ। ਹਰਵੇਲ ਲੈਣ ਦੇਣ ਡਿਮਾਂਡ ਕੀ?
ਲੈ ਦੇ ਜੇ ਸਾਢੇ ਸਤੱਤਰ ਹਜ਼ਾਰ ਲੈ ਦੇ, ਉਹਦੇ ਚੋਂ ਥੋੜਾ ਬਹੁਤਾ ਜ਼ਰੂਰ ਆ, ਕੋਈ ਨਹੀਂ ਲਾਸਟ ਰਾਸਿਆਂ ਜੇ ਲੈ ਦੇਈ ਆ ਛਿਹੱਤਰ।
ਸਾਢੇ ਸਤੱਤਰ। ਇੱਕੋ ਇੱਕ ਗੱਲ ਕਰ ਦਈਏ ਕੋਈ ਰਾਹ ਰਸਤਾ ਛਿਹੱਤਰ ਹਜ਼ਾਰ ਦੀ।
ਹਾਂ, ਉਹਦੇ ਚੋਂ ਵੀ ਚਲੋ ਆਪਾਂ ਜੇ ਕੋਈ ਫੋਨ ਕਰਦਾ ਸੱਜਣ ਕੋਈ ਪੰਜ ਸੌ ਹੋਰ ਛੋੜ ਕਰ ਦਾਂਗੇ।
ਠੀਕ ਆ, ਠੀਕ ਆ। ਲਓ ਵੀ ਛਿਹੱਤਰ ਹਜ਼ਾਰ ਆ, ਕੋਈ ਸਾਢੇ ਪਝੱਤਰ ਹਜ਼ਾਰ ਦੇ, ਠੀਕ ਆ ਜੀ।
ਸਾਢੇ ਪਝੱਤਰ ਦੀ ਲੈ ਦੇ,
ਕੋਈ ਪੰਜ ਸੌ ਰੁਪਏ ਹੋਰ ਮਾਨਤਾਨ ਹੋ ਜਾਊਗਾ ਮੌਕੇ ਤੇ। ਬਾਕੀ ਆ ਜਿਹੜਾ ਤੁਹਾਨੂੰ ਬਹਿਣੀ ਵਾਲੇ ਪਾਸੇ ਆਪਾਂ ਥਣ ਦੀ ਸ਼ੇਪ ਸਾਈਜ਼ ਆ ਦਿਖਾ ਦਿੰਦੇ ਆ, ਠੀਕ ਆ ਜੀ।
ਬਹੁਤ ਚੰਗੀ ਆ,
ਤੇ ਆਈ ਖਲੋਤੀ ਹੈ ਕਰਮ ਵਾਲੀ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰਕੇ ਸੂਪੂਗੀ। ਸੋਹਣੀ ਝੋਟੀ ਆ, ਮੂੰਹ ਮੱਥੇ ਦੀ ਚੰਗੀ ਆ, ਸਿੰਗ ਸੁੰਗ ਛੋਟਾ, ਫੱਬ ਫੁੱਬ ਬੜੀ ਆ, ਠੀਕ ਆ ਜੀ।
ਕੱਦ ਵੀ ਵੱਡਾ।
ਕੱਦ ਵੀ ਸੋਹਣਾ ਤੇ ਪਾਲਿਓ ਹੱਥ, ਠੀਕ ਆ ਜੀ। ਇਹ ਅੱਜ ਤਿੰਨ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਗੱਬਣਾ ਦੋ ਦਿਖਾਈਆਂ ਨੇ, ਇੱਕ ਸੂਈ ਦਿਖਾਤੀ ਆ। ਜਾਇਜ਼ ਰੇਟ ਆ ਬਿਲਕੁਲ। ਹੋਰ ਹਰਵੇਲ ਸਿਆਂ ਕੋਈ ਗੱਲਬਾਤ ਫਿਰ?
ਬਸ ਕਿਰਪਾ ਵਾਹਿਗੁਰੂ ਦੀ ਮਿਹਰ ਆ। ਰਾਸ ਹੈ, ਝੋਟੀਆਂ ਘਰ ਵਾਲੀਆਂ ਸਾਰੀਆਂ ਸੂਪੀਆਂ, ਅਹ ਤਿੰਨਾਂ ਨੇ ਕਰਮਾਂ ਵਾਲੀਆਂ ਨੇ ਕੱਟੀਆਂ ਦਿੱਤੀਆਂ।
ਆ ਬੱਚੇ ਬਹੁਤ ਚੰਗੇ ਦਿੱਤੇ, ਕੱਟੀਆਂ ਦਿੱਤੀਆਂ ਤਿੰਨੇ ਹੀ। ਲਓ ਵੀ ਮਰਵਾ ਦਈਏ ਝਾਤ ਇੱਧਰ, ਬੱਚੇ ਬਹੁਤ ਸੋਹਣੇ ਆਏ ਆ।
ਰਾਸਾ ਅੱਜ ਤੋਂ ਚਾਰ ਪੰਜ ਸਾਲ, ਤਿੰਨ ਸਾਲ ਪਹਿਲਾਂ ਇਸੇ ਤਰ੍ਹਾਂ ਇਹ ਜਿਹੜਾ ਪੂਰ ਸੀਗਾ, ਉਦੋਂ ਮੱਝਾਂ ਹਰਿਆਣੇ ਵਾਲੀਆਂ ਇਹ ਸਾਰੀਆਂ ਆਪਣੇ ਕੋਲ ਵੱਡੀਆਂ ਤੇ ਪੰਜੇ ਸੀ ਉਦੋਂ ਇਕੱਠੀਆਂ ਆਈਆਂ ਸੀ, ਤਾਂ ਉਦੋਂ ਮੈਂ ਸਾਰੀਆਂ ਪਾਲੀਆਂ ਸੀ ਤੇ ਅੱਜ ਕਰਮਾਂ ਵਾਲੀਆਂ ਮੱਝਾਂ ਬਣ ਗਈਆਂ।
ਹਾਂ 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 ਹਾਂ। ਅੱਛਾ ਜੀ। ਹਾਂ ਹਾਂ, ਮਗਰ ਵੀ ਬਹੁਤ ਵਧੀਆ ਮੈਨੂੰ ਲੱਗਦਾ ਕੱਟੀਆਂ ਨੂੰ ਜਨਮ ਦਿੱਤਾ ਸਾਰੀਆਂ ਨੇ।
ਤਾਂ ਪਰਮਾਤਮਾ ਹਨਾ ਉਹੀ ਜੇ ਉਹ ਸਮਾਂ ਪਹਿਲਾਂ ਸੀ, ਅਜੇ ਦੋ ਸੂਣ ਵਾਲੀਆਂ ਬਾਕੀ ਆ, ਤਾਂ ਉਸ ਟਾਈਮ ਪਰਮਾਤਮਾ ਨੇ ਮਿਹਰ ਕੀਤੀ ਤਾਂ ਐਤਕੀ ਫੇਰ ਤਿੰਨ ਦੇਤੀਆਂ ਇੱਕੋ ਜੀਆਂ।
ਹਾਂ ਹਾਂ ਹਾਂ। ਲੈ ਵੀ ਹਰਵੇਲ ਸੀਮਨ ਵੀ ਤੁਸੀਂ ਮੈਨੂੰ ਲੱਗਦਾ ਵੀ ਚੰਗੇ ਭਰਾਇਆ ਸਾਰਿਆਂ ਨੂੰ ਸ਼ੁਰੂ ਤੋਂ ਹੀ।
ਬਿਲਕੁਲ ਏ ਬੀ ਸੀ ਦੇ ਸਾਰੇ ਸੀਮਨਾਂ ਦੀਆਂ।
ਆਹੋ, ਇੱਕ ਜਿਹੜੀ ਹੁਣ ਨਵੀਂ ਲੇਟੈਸਟ ਐਂਟਰੀ ਉਹ ਕਿਹੜੀ ਆ?
ਕੋਈ ਪ੍ਰਕਾਸ਼ ਆ ਜਿਹੜੀ ਆਈ ਆ ਬਹੁਤ ਸੋਹਣੀ ਕੱਟੀ ਆਈ ਆ, ਇਹ ਖਾਨ ਦੀ ਆਈ ਆ,
ਲਓ ਵੀ ਇਹ ਖਾਨ ਬੁੱਲ ਦੀ ਕੱਟੀ ਆ ਗਈ ਆ।
ਠੀਕ ਆ।
ਇੱਕ ਇੱਕ ਰਵੇਲੇ ਨਾ ਨਸਲਾਂ ਦੀ ਜਾਂ ਇਹਨਾਂ ਸੀਮਨਾਂ ਦੀ ਖਾਸੀਅਤ ਹੈ ਵੀ ਸੌਂਦੇ ਬੜੀ ਰੀਝ ਨਾਲ ਆ, ਭੂਕੀ ਆ ਜਾਂਦੀ ਵੀ ਕੱਚੇ।
ਰਾਸਿਆ ਬਿਲਕੁਲ ਭੁੱਖੀ ਵੀ ਰਾਸਿਆ ਸ਼ਾਨ ਵਾਸਤੇ ਢਿੱਡੋਂ ਭੁੱਖੀ ਮੇਲਾ ਦੱਖਣਾ ਦੇਵੇ, ਇਹੀ ਭੁੱਖੀਆਂ ਹੁਣ ਤੇ ਡਿੰਗਣ।
ਹਾਂ
ਰਾਸਿਆ ਮੱਝਾਂ ਸੂਈਆਂ ਨੂੰ ਅੱਜ ਅੱਠ ਅੱਠ ਦਸ ਦਸ ਦਿਨ ਹੋ ਗਏ ਆ, ਕਿਸੇ ਥੱਲੇ ਦੋ ਕਿੱਲੋ ਚੋਈਦਾ, ਕਿਸੇ ਥੱਲੇ ਕਿੱਲੋ ਚੋਈਦਾ ਹੀ, ਕਿਸੇ ਥੱਲੇ ਚੋਈਦਾ ਵੀ ਨਹੀਂ।
ਹਾਂ ਆਹੋ ਹਾਂ, ਵੀ ਦੁੱਧ ਖੁੱਲਾ ਪੀਂਦੀਆਂ ਤਾਂ ਸੌਂਦੀਆਂ ਕਰਮਾਂ ਵਾਲੀਆਂ ਰੀਝ ਨਾਲ।
ਬਿਲਕੁਲ ਸੌਂਦੀਆਂ, ਰੱਜ ਪੁੱਜ ਕੇ ਸੌਂਦੀਆਂ।
ਹਾਂ
ਤੇ ਰਾਸਿਆ ਪੰਦਰਾਂ ਦਿਨ ਹਜੇ ਹੋਰ ਇਹੋ ਹੀ ਏਦਾਂ ਹੀ ਰੱਖੂਗਾ, ਫਿਰ ਦੋ ਥਣਾਂ ਤੇ ਲਿਆਉਂਗਾ, ਫਿਰ ਲਾਸਟ ਦਾ ਕੱਸ ਗਏ, ਫਿਰ ਇਹਨਾਂ ਦੇ ਪੁੱਠੇ ਬਣਨੇ ਆ, ਕੋਈ ਇਹਨਾਂ ਨੂੰ ਵਾਹ ਨਹੀਂ ਲੱਗਦੀ, ਕੋਈ ਕੁਛ ਨਹੀਂ।
ਹਾਂ ਹਾਂ, ਵੀ ਮਹੀਨਾ ਦੋ ਢਾਈ ਤਿੰਨ ਮਹੀਨੇ ਪੂਰਾ ਕੱਸ ਕੇ ਮਤਲਬ ਦੁੱਧ ਢਿੱਲ ਦੇਗੀ। ਹੂੰ, ਬਸ ਬਸ। ਲਓ ਵੀ ਬੜੀ ਵਧੀਆ ਚੰਗੀ ਤਿਆਰੀ ਇਹਨੇ ਕਰ ਦੇਣੀ ਹੈ ਵੀਰ ਹਰਵੇਲ ਨੇ, ਠੀਕ ਹੈ ਜੀ। ਇਹ ਫਾਰਮ ਦੇ ਵਿੱਚ ਇਹ ਕੱਟੀਆਂ ਤੁਹਾਨੂੰ ਆਪਾਂ ਦਿਖਾਈਆਂ ਨੇ, ਤਿੰਨ ਐਂਟਰੀ ਹੋਈਆਂ ਨੇ ਤੇ ਕਈਆਂ ਦੇ ਨਾੜੂ ਨਾਲ ਆ, ਠੀਕ ਹੈ ਜੀ।
ਆਹ ਦੇਖੋ
ਤੇ ਚੰਗੀਆਂ ਝੋਟੀਆਂ ਇਹਨਾਂ ਨੇ ਘਰੇ ਪਾਲੀਆਂ ਸੀ, ਉਹਨਾਂ ਦੇ ਬੱਚੇ ਆਏ ਆ, ਬਹੁਤ ਪਿਆਰੇ ਬੱਚੇ ਆ।
ਬਹੁਤ ਸੋਹਣੇ ਆ,
ਬਾਕੀ ਹਰੇਕ ਭਰਾ ਨੂੰ ਚਲੋ ਸੀਮਨ ਤੇ ਕੰਮ ਕਰਨਾ ਚਾਹੀਦਾ, ਚੰਗੇ ਰਿਜ਼ਲਟ ਲੈਣੇ ਚਾਹੀਦੇ ਆ ਵੱਧ ਤੋਂ ਵੱਧ।
ਕੰਮ ਕਰਨਾ ਚਾਹੀਦਾ। ਵੈਸੇ ਅੱਜ ਤੋਂ ਪੰਜ ਸਾਲ ਪਹਿਲਾਂ ਆਪਾਂ ਇਹ ਗੱਲ ਆਖੀ ਸੀ ਕਿ ਆਉਣ ਵਾਲੇ ਪੰਜਾਂ ਛੇ ਸਾਲਾਂ ਤੱਕ ਆਪਾਂ ਜਿਹੜਾ ਹਰਿਆਣੇ ਵਾਲਾ ਜਿਹੜਾ ਪੰਜਾਬ ਏਰੀਆ ਹੋਊਗਾ, ਤਕਰੀਬਨ ਅਸੀਂ ਮਾਲ ਡੰਗਰ ਨੂੰ ਨਿਕਲਦੇ ਆ, ਤਾਂ ਸੀਮਨ ਚਲੋ ਭਰਾਉਂਦੇ ਸਾਰੇ ਆ, ਚਲੋ ਸਾਹ ਦੁੱਖੋਂ ਰਹਿ ਜਾਂਦੇ ਜਿਵੇਂ ਅੱਗੇ ਆਪਾਂ ਗੱਲ ਕਰਕੇ ਹਟੇ ਆ।
ਹਾਂ ਹਾਂ ਹਾਂ, ਬਸ ਬਸ ਬਸ।
ਤਾਂ ਕਰਮਾਂ ਵਾਲੀਆਂ ਚਲੋ ਇਸ ਟਾਈਮ ਚਲੋ ਆਪਾਂ ਗੱਲ ਕਰੀਏ ਤਾਂ ਇਹ ਪੂਰੀਆਂ ਹਰਿਆਣੇ ਦੀਆਂ ਹੀ ਆਪਣੇ ਲਈ, ਤਾਂ
ਹੂੰ ਹੂੰ ਵੀ ਅੱਜ ਤੋਂ ਇਹਨਾਂ ਦਾ ਸੇਵਾ ਕਰਨ ਦਾ ਵੀ ਪੂਰਾ ਸਵਾਦ ਆਊਗਾ ਵੀ ਕੱਲ ਨੂੰ ਯਾਰ ਇਹਨਾਂ ਦਾ ਰਿਜ਼ਲਟ ਵੇਖਾਂਗੇ ਪਹਿਲੇ ਸੂਏ ਕੀ ਕਰਦੀਆਂ ਨੇ ਕੱਟੀਆਂ।
ਸਵਾਦ ਆਊਗਾ ਕੀ ਕਰਦੀਆਂ ਨੇ।
ਤੇ ਇਸ ਤਰ੍ਹਾਂ ਜਿਹੜਾ ਦੋਸਤੋ ਨਜ਼ਾਰਾ ਆਉਂਦਾ ਕੰਮ ਕਰਨ ਦਾ। ਬਾਕੀ ਲੋਕਲ ਮਾਲੀ ਤੋਂ ਲਵਾ ਲੈਣੀ, ਚਲੋ ਨਵੇਂ ਦੁੱਧ ਰਲਾ ਲੈਣਾ ਪਸ਼ੂ, ਉਹ ਗੱਲ ਅਲੱਗ ਆ।
ਤਾਂ ਮੈਨੂੰ ਜਿੱਥੋਂ ਤੱਕ ਰਸ ਰਸਿਆ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਝੋਟੀਆਂ ਥੱਲੇ ਸਟਾਰਟਿੰਗ ਹੀ ਨੌ ਨੌ ਦਸ ਦਸ ਕਿਲੋ ਤੋਂ ਹੋਈਆਂ ਪਹਿਲਾਂ ਹੀ, ਤਾਂ ਬਾਰਾਂ ਤੇਰਾਂ ਤੇ ਚੱਲਣਗੀਆਂ।
ਆ ਠੀਕ ਆ, ਹਾਂ
ਤੇ ਹੁਣ ਜਿਹੜਾ ਬੱਚਾ ਤਿੰਨ ਚਾਰ ਲੀਟਰ ਇੱਕ ਟਾਈਮ ਦਾ ਦੁੱਧ ਪੀਂਦਾ, ਉਹ ਗਰੋਥ ਕਿਉਂ ਨਾ ਕਰੂਗਾ,
ਕਰੂਗਾ ਬਿਲਕੁਲ। ਲਓ ਵੀ ਇਹ ਗੱਲਬਾਤ ਆ, ਠੀਕ ਹੈ ਜੀ।
ਹਨਾ।
ਬਾਕੀ ਚਲੋ ਹਰੇਕ ਭਰਾ ਨੂੰ ਚਾਹੀਦਾ ਡੇਅਰੀ ਫਾਰਮ ਕੋਈ ਵੀ ਸਕਸੈਸ ਕਰਨਾ ਤੇ ਇਹ ਚੀਜ਼ਾਂ ਦੇ ਵਰਕ ਕਰਨਾ ਪਊਗਾ, ਠੀਕ ਆ ਜੀ।
ਬਸ ਬਿਲਕੁਲ ਬਰੀਡ ਤੇ ਕੰਮ ਕਰਨਾ ਚਾਹੀਦਾ ਆਪਾਂ ਨੂੰ।
ਤੇ ਬਾਕੀ ਮਾਲ ਵੀ ਆਉਂਦਾ, ਠੀਕ ਆ ਜੀ, ਨਾਲ ਦੇ ਨਾਲ ਡੇਅਰੀ ਫਾਰਮ ਵੀ ਹੈ, ਚੰਗੇ ਚੰਗੇ ਪਸ਼ੂ ਇਹਨਾਂ ਕੋਲੋਂ ਆਉਂਦੇ ਰਹਿੰਦੇ ਆ।
ਮੱਝਾਂ ਮੋਹਰਾ ਬਰੀਡ ਦੇ ਵਿੱਚ, ਹੁਣ ਨੀਲੀ ਰਾਵੀ ਦੇ ਵਿੱਚ।
ਹੁਣ ਰਾਸਿਆ ਹੁਣ ਆਪਣੇ ਕੋਲ ਆ ਨੀਲੀ ਦੀ ਵੱਡੀ ਮੱਝ ਮੇਲੇ ਵਾਲੀ, ਇਹ ਐਡਮ ਤੋਂ ਗੱਬਣ ਆ, ਜਮਾਲਪੁਰ ਵਾਲੇ ਗਰਲਾਲ ਤੋਂ।
ਹਾਂ, ਅੱਛਾ ਜੀ, ਠੀਕ ਆ, ਆ ਠੀਕ ਆ, ਠੀਕ ਆ,
ਐਡਮ ਵਾਲੀ ਜਿਹੜਾ ਉਹ ਬਾਬੇ ਵਾਲੀ ਮੱਝ ਦਾ ਸੀਗਾ ਵੱਡੀ ਦਾ, ਠੀਕ ਆ।
ਆ
ਹੁਣ ਆ ਵੀ ਐਡਮ ਤੋਂ ਗੱਬਣ ਆ, ਇਹ ਵੀ ਨੀਲੀ ਦਾ ਪੱਖ ਆ ਥੋੜਾ ਜਿਹਾ, ਇਹ ਵੀ ਕਰਮਾਂ ਵਾਲੀ ਢੁੱਕੀ ਆ ਹਨਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਤੇ ਆ ਦੇਖੋ ਚੰਗੀ ਤਿਆਰੀ ਕਰਨ ਦੀ ਆ।
ਹਾਂ, ਨਹੀਂ ਚੰਗੀ ਆ ਝੋਟੀ, ਇਹ ਵੀ ਚੰਗੀ ਆ।
ਰਾਸਾ ਇੱਧਰ ਜਿਹੜੇ ਆਪਣੇ ਮੇਲੇ ਵਾਲੀ ਝੋਟੀ,
ਹਾਂ ਠੀਕ, ਇਹ ਵੀ ਆੜਮ ਤੋਂ ਗੱਭਣ ਕਰਾਤੀ ਆ।
ਇਹ ਵੀ ਐਡਮ ਤੋਂ ਆ, ਉਹ ਵੀ ਐਡਮ ਤੋਂ ਆ।
ਠੀਕ ਆ, ਇਹ ਹੀਟ ਕੱਢ ਗਈ ਝੋਟੀ ਕਿ ਨਹੀਂ ਅਜੇ?
ਆ ਨਹੀਂ ਹੀਟ ਇਹਨੇ ਰਾਸਿਆ ਮੇਰੇ ਹਿਸਾਬ ਨਾਲ ਇੱਕ ਦੋ ਵਾਰੀ ਕੱਢੀ ਆ, ਪਰ ਸ਼ਾਇਦ ਮੈਨੂੰ ਜਾਂ ਕਲੀਅਰ ਨਹੀਂ ਹੋਇਆ ਜਿਹੜੇ ਹਿਸਾਬ ਨਾਲ।
ਹਾਂ ਹਾਂ
ਤੇ ਇਹ ਚਾਰ ਸੌ ਅੱਸੀ ਦਾ ਸੀਗਾ, ਇਹ ਮੇਲੇ ਵਾਲੀ ਮੱਝ ਦਾ।
ਹਾਂ, ਲਓ ਵੀ ਇਹ ਮੇਲੇ ਵਾਲੀ ਮੱਝ ਦਾ, ਠੀਕ ਆ ਜੀ।
ਹਾਂ,
ਮੱਝ ਵੀਰ ਨੇ ਵਿਖਾਤੀ ਆ ਪਹਿਲਾਂ, ਠੀਕ ਆ ਜੀ। ਤੇ ਮੱਝ ਨੀਲੀ ਦੀ ਇਹਨਾਂ ਕੋਲ ਬੜੀ ਵਧੀਆ ਚੰਗੀ ਆ, ਸ਼ਾਨਦਾਰ ਕੁਆਲਿਟੀ ਆ।
ਤੇ ਇਹ ਕੱਟਾ ਜਿਹੜਾ ਹੋ ਗਿਆ ਡੇਢ ਸਾਲ ਦਾ।
ਤੇ ਇਹ ਡੇਢ ਸਾਲ ਦਾ ਕੱਟਾ ਹੋ ਗਿਆ, ਠੀਕ ਆ।
ਹਾਂ,
ਤੇ ਇਹ ਕਰਮ ਵਾਲੀ ਅੱਗੇ ਹੀਟ ਕੱਢ ਗਈ ਤੇ ਇਹ ਵੀ ਕਾਬਲ ਅੱਗੇ ਏ ਆਈ ਦੇ ਬਿਲਕੁਲ, ਵਜਨ ਵਜਨ ਪੂਰਾ।
ਇਹ ਰਾਸਿਆ ਪਹਿਲੀ ਸਾਉਣ ਨੂੰ ਦੋ ਸਾਲ ਦੀ ਹੋ ਗਈ, ਦੋ ਸਾਲ ਦੋ ਸਾਲ ਮਹੀਨੇ ਕੁ ਦੀ ਹੋ ਗਈ, ਡੇਢ ਦੀ।
ਇਹ ਖੀਰੀ ਆ ਕੱਟੀ ਅਜੇ, ਝੋਟੀ ਖੀਰੀ ਆ, ਬਿਲਕੁਲ ਬਿਲਕੁਲ।
ਹਾਂ,
ਸੋ ਝੋਟੀ ਵੀ ਬਾ ਕਮਾਲ ਆ ਕਰਮ ਵਾਲੀ, ਠੀਕ ਆ ਜੀ। ਚਲੋ ਆਉਣ ਵਾਲੇ ਸਮੇਂ ਦੇ ਵਿੱਚ ਬਿਊਟੀ ਕੰਪੀਟੀਸ਼ਨ ਜਾਂ ਮਿਲਕ ਕੰਪੀਟੀਸ਼ਨ ਦੇ ਵਿੱਚ ਪਵੇ, ਆਉਣ ਵਾਲਾ ਸਮਾਂ ਕੋਈ ਚੰਗਾ ਵਧੀਆ ਰਵੇ, ਠੀਕ ਆ ਜੀ। ਤੇ ਇਹ ਮਾਲ ਅੱਜ ਵੀਰ ਹਰਵੇਲ ਦੇ ਡੇਅਰੀ ਫਾਰਮ ਦੇ ਵਿੱਚ ਮੌਕੇ ਦਾ ਆਪਾਂ ਤੁਹਾਨੂੰ ਦਿਖਾਇਆ, ਠੀਕ ਆ।
ਹੁਣ ਬਾਕੀ ਰਾਸਿਆ ਚਲੋ ਆਪਾਂ ਸਾਰੇ ਕੈਮਰਾ ਘੁਮਾਇਆ ਆਪਣੇ ਪਸ਼ੂਆਂ ਤੇ ਵੀ ਤੇ ਖਰੀਦਿਆ ਆ ਪਸ਼ੂਆਂ ਤੇ ਵੀ।
ਹਾਂ ਹਾਂ
ਹੁਣ ਫਰਕ ਦੇਖ ਲਓ ਸੱਜਣੋ, ਵੀਡੀਓ ਦੇਖਣ ਵਾਲਿਓ, ਕਿ ਘਰ ਵਾਲੇ ਪਸ਼ੂਆਂ ਤੇ ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਕਿੰਨਾ ਅੰਤਰ ਆ।
ਹਾਂ, ਵੀ ਸਾਂਭ ਸੰਭਾਲ ਚ ਬਿਲਕੁਲ ਬਿਲਕੁਲ,
ਹੁਣ ਇਹਨਾਂ ਵਿਚਾਰਿਆਂ ਦੇ ਲੀੜੇ ਹੀ ਮਸਾਂ ਪੂਰੇ ਆਏ ਆ, ਤੇ ਉਹ ਕੰਬਲ ਲੈ ਲੈ ਰਜਾਈਆਂ ਲੈ ਲੈ ਬੈਠੀਆਂ, ਠੀਕ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਫਰਕ ਤਾਂ ਹੈਗਾ, ਡਿਫਰੈਂਸ ਤਾਂ ਹੈਗਾ ਹੈਗਾ, ਠੀਕ ਆ ਜੀ।
ਸਾਂਭ ਸੰਭਾਲ।
ਚਲੋ ਇਹ ਗੱਲਾਂ ਵੇਖ ਕੇ ਜਾਂ ਸੁਣ ਕੇ ਪਤਾ ਲੱਗਦਾ ਚੀਜ਼ ਦਾ, ਆਮ ਨਾਰਮਲ ਸਾਂਭ ਸੰਭਾਲ ਤੇ ਚੰਗੀ ਪਰਵਰਿਸ਼, ਚੰਗੀ ਸੰਭਾਲ ਦੇ ਵਿੱਚ ਕੀ ਫਰਕ ਆ। ਤੇ ਇਹ ਗੱਲਾਂ ਬਾਤਾਂ ਸਾਨੂੰ ਦੋਸਤੋ, ਬਾਕੀ ਮੇਰਾ ਵੀਰ ਕੰਟੈਕਟ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਹਰਵੇਲ ਕਰ ਦਿਓ ਸਾਂਝੇ,
ਤੇ ਫੋਨ ਨੰਬਰ ਦੱਸ ਦਈਏ, ਨੜਿਨਵੇਂ ਜ਼ੀਰੋ ਤਿੰਨ ਬਾਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।